ਜਿਹੜੀ ਕੰਗਨਾ ਰਣੌਤ ਹੈ ਇਹ ਪ੍ਰਧਾਨ ਮੰਤਰੀ ਮੋਦੀ ਤੋਂ ਉੱਪਰ ਹੈ ਇਹ ਦੱਸੇ ਬੀਜੇਪੀ ਆ ਕੇ ਔਰ ਬੀਜੇਪੀ ਦਾ ਜਿਹੜਾ ਸਟੇਟ ਯੂਨਿਟ ਹੈ ਉਹਨੂੰ ਵੀ ਆਪਣੀ ਸਥਿਤੀ ਸਪਸ਼ਟ ਕਰਨੀ ਪੂਚਾ ਜਾਖੜ ਸਾਹਿਬ ਹੋਣ ਕੱਲ ਇਹਨਾਂ ਦੀ ਸਟੇਟ ਲੀਡਰਸ਼ਿਪ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤਾਂ ਕਿਉਂ ਨਹੀਂ ਇਹਦੇ ਸੰਸਦਾਂ ਦੇ ਖਿਲਾਫ ਕਾਰਵਾਈ ਹੁੰਦੀ ਕਿਉਂ ਨਹੀਂ ਇਹਨੂੰ ਕੰਗਨਾ ਰਣੌਤ ਨੂੰ ਬੀਜੇਪੀ ਪਾਰਟੀ ਚੋਂ ਬਾਹਰ ਕਰਦੇ ਔਰ ਇਕੱਲੀ ਕੋਈ ਕੰਗਨਾ ਨਹੀਂ ਪਹਿਲਾਂ ਰਵਨੀਤ ਬਿੱਟੂ ਨੇ ਲੁਧਿਆਣੇ ਚ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲਿਆ ਕਿ ਤੁਹਾਨੂੰ ਕੁੱਟਾਂਗੇ ਤੇ ਉਹਨੂੰ ਮੰਤਰੀ ਪਦ ਦੇ ਕੇ ਨਵਾਜ਼ਿਆ ਕੀ ਇਹ ਆ ਬੀਜੇਪੀ ਦੀ ਪਾਲਿਸੀ ਐਂਟੀ ਸਿੱਖ ਐਂਟੀ ਕਿਸਾਨ ਸਾਹਮਣੇ ਆ ਕੇ ਜਵਾਬ ਦਿਓ ਹੰਸ ਰਾਜ ਹੰਸ ਨੇ ਚੋਣਾਂ ਦੇ ਦੌਰਾਨ ਕਿਸਾਨਾਂ ਦੇ ਉੱਤੇ ਜ਼ਹਿਰ ਉਗਲਿਆ ਬੀਜੇਪੀ ਨੇ ਕੋਈ ਐਕਸ਼ਨ ਨਹੀਂ ਲਿਆ ਬੀਜੇਪੀ ਦੀ ਸੰਸਦ ਕੰਗਨਾ ਰਣੌਤ ਆਪਣੇ ਬਿਆਨਾਂ ਤੋਂ ਬਾਜ਼ਦੀਆਂ ਕਦੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੀ ਹੈ ਕਦੇ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲਦੀ ਹੈ ਤੇ ਅੱਜ ਫਿਰ ਇੱਕ ਵਿਵਾਦਤ ਬਿਆਨ ਦਿੱਤਾ ਕਹਿੰਦੀ ਜਿਹੜੇ ਤਿੰਨੇ ਖੇਤੀ ਕਾਨੂੰਨ ਰੱਦ ਹੋਏ ਸੀ ਉਹ ਦੁਬਾਰਾ ਲਾਗੂ ਹੋਣੇ ਚਾਹੀਦੇ ਕੀ ਉਹ ਮਾਨਸਿਕ ਤੌਰ ਤੇ ਪ੍ਰੇਸ਼ਾਨ ਹੈ ਯਾ ਬੀਜੇਪੀ ਦੇ ਇਸ਼ਾਰੇ ਤੇ ਜਾਣ ਬੁਝ ਕੇ ਸਾਂਝਾ ਕਰ ਰਹੀ ਹੈ ਇਹਦਾ ਜਵਾਬ ਹੁਣ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਦੇਣਾ ਪਊਗਾ ਕਿਉਂਕਿ ਪ੍ਰਧਾਨ ਮੰਤਰੀ ਮੋਦੀ ਨੇ ਜਿੱਦਣੇ ਕਾਲੇ ਕਾਨੂੰਨ ਰੱਦ ਕੀਤੇ ਸੀ ਉਹਨਾਂ ਨੇ ਆਪਣੀ ਗਲਤੀ ਮੰਨੀ ਸੀ ਕਿ ਭਾਈ ਮੈਂ ਕਿਸਾਨਾਂ ਦੇ ਉੱਤੇ ਕਾਨੂੰਨ ਥੋਪੇ ਤੇ ਹੁਣ ਮੈਂ ਕਾਨੂੰਨ ਵਾਪਸ ਲੈ ਰਹੇ ਕੀ ਇਹ ਜਿਹੜੀ ਕੰਗਨਾ ਰਣਾਉਤ ਹੈ ਇਹ ਪ੍ਰਧਾਨ ਮੰਤਰੀ ਮੋਦੀ ਤੋਂ ਉੱਪਰ ਹੈ ਇਹ ਦੱਸੇ ਬੀਜੇਪੀ ਆ ਕੇ ਔਰ ਬੀਜੇਪੀ ਦਾ ਜਿਹੜਾ ਸਟੇਟ ਯੂਨਿਟ ਹੈ ਉਹਨੂੰ ਵੀ ਆਪਣੀ ਸਥਿਤੀ ਸਪਸ਼ਟ ਕਰਨੀ ਪਊ ਚਾ ਜਾਖੜ ਸਾਹਿਬ ਹੋਣ ਕਲਨਦੀ ਸਟੇਟ ਲੀਡਰਸ਼ਿਪ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤਾਂ ਕਿਉਂ ਨਹੀਂ ਇਹਦੇ ਸੰਸਦਾਂ ਦੇ ਖਿਲਾਫ ਕਾਰਵਾਈ ਹੁੰਦੀ ਕਿਉਂ ਨਹੀਂ ਇਹਨੂੰ ਕੰਗਨਾ ਰਣੌਤ ਨੂੰ ਭਾਜਪੀ ਪਾਰਟੀ ਚੋਂ ਬਾਹਰ ਕਰ। ਔਰ ਇਕੱਲੀ ਕੋਈ ਕੰਗਨਾ ਨਹੀਂ ਪਹਿਲਾਂ ਰਵਨੀਤ ਬਿੱਟੂ ਨੇ ਲੁਧਿਆਣੇ ਚ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲਿਆ ਕਿ ਤੁਹਾਨੂੰ ਕੁੱਟਾਂਗੇ ਤੇ ਉਹਨੂੰ ਮੰਤਰੀ ਪਦ ਦੇ ਕੇ ਨਵਾਜ਼ਿਆ ਕਿ ਇਹ ਹੈ ਭਾਜਪੀ ਦੀ ਪਾਲਿਸੀ ਐਂਟੀ ਸਿੱਖ ਐਂਟੀ ਕਿਸਾਨ ਸਾਹਮਣੇ ਆ ਕੇ ਜਵਾਬ ਦਿਓ। ਹੰਸ ਰਾਜ ਹੰਸ ਨੇ ਚੋਣਾਂ ਦੇ ਦੌਰਾਨ ਕਿਸਾਨਾਂ ਦੇ ਉੱਤੇ ਜ਼ਹਿਰ ਉਗਲਿਆ ਬੀਜੇਪੀ ਨੇ ਕੋਈ ਐਕਸ਼ਨ ਨਹੀਂ ਲਿਆ ਸਵਾਜੇ ਸਵਾਲ ਬੜੇ ਵੱਡੇ ਖੜੇ ਨੇ ਕਿ ਇਹੋ ਜਿਹੇ ਜਿਹੜੇ ਸੰਸਦ ਨੇ ਕਿਉਂ ਨਾ ਇਹਨਾਂ ਦੇ ਉੱਤੇ ਐਨਐਸਏ ਲਾਇਆ ਜਾਏ ਅਗਰ ਪੰਜਾਬ ਦੇ ਸਿੱਖ ਨੌਜਵਾਨਾਂ ਦੇ ਉੱਤੇ ਮਾਰੀ ਜੀ ਗੱਲ ਕਰਕੇ ਐਨਐਸਏ ਲੱਗ ਜਾਂਦਾ ਤਾਂ ਇਹ ਜਿਹੜੇ ਬਿਆਨ ਕੰਗਨਾਂ ਚ ਸਿੱਖਾਂ ਦੇ ਖਿਲਾਫ ਦੇ ਰਹੀ ਹੈ ਕਿਸਾਨਾਂ ਦੇ ਖਿਲਾਫ ਦੇ ਰਹੀ ਹੈ ਇਹ ਤਾਂ ਦੇਸ਼ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਲਈ ਇੱਕ ਵੱਡਾ ਖਤਰਾ ਨੇ ਕਿਉਂ ਨਹੀਂ ਕਾਰਵਾਈ ਹੁੰਦੀ ਹੈ ਇਹਦੇ ਸੰਸਦਾਂ ਤੇ ਸੋ ਬੀਜੇਪੀ ਨੂੰ ਅਮਿਤ ਸ਼ਾਹ ਸਾਹਿਬ ਨੂੰ ਨੱਡਾ ਸਾਹਿਬ ਨੂੰ ਪ੍ਰਧਾਨ ਮੰਤਰੀ ਮੋਦੀ ਨੂੰ ਇਹ ਦੇਸ਼ ਦੀ ਜਨਤਾ ਨੂੰ ਜਵਾਬ ਦੇਣਾ ਪਊਗਾ ਕਿ ਕਿਉਂ ਐਸੇ ਸੰਸਦਾਂ ਦੀ ਪੁਸ਼ਤ ਪਨਾਹੀ ਕਰਕੇ ਸਮਾਜ ਦੇ ਵਿੱਚ ਕਟੜਤਨ ਤੇ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਬੀਜੇਪੀ ਦੀ ਸੰਸਦ ਕੰਗਨਾ ਰਣੌਤ ਆਪਣੇ ਬਿਆਨਾਂ ਤੋਂ ਬਾਜ਼ਦੀਆਂ ਨੇ। ਕਦੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੀ ਹੈ, ਕਦੇ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲਦੀ ਹੈ। ਤੇ ਅੱਜ ਫਿਰ ਇੱਕ ਵਿਵਾਦਤ ਬਿਆਨ ਦਿੱਤਾ ਕਹਿੰਦੀ ਜਿਹੜੇ ਤਿੰਨੇ ਖੇਤੀ ਕਾਨੂੰਨ ਰੱਦ ਹੋਏ ਸੀ ਉਹ ਦੁਬਾਰਾ ਲਾਗੂ ਹੋਣੇ ਚਾਹੀਦੇ। ਕੀ ਉਹ ਮਾਨਸਿਕ ਤੌਰ ਤੇ ਪ੍ਰੇਸ਼ਾਨ ਹੈ ਜਾਂ ਬੀਜੇਪੀ ਦੇ ਇਸ਼ਾਰੇ ਤੇ ਜਾਣ ਬੁੱਝ ਕੇ ਸਾਜਸ਼ਣ ਕਰ ਰਹੀ ਹੈ? ਇਹਦਾ ਜਵਾਬ ਹੁਣ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਦੇਣਾ ਪਊਗਾ ਕਿਉਂਕਿ ਪ੍ਰਧਾਨ ਮੰਤਰੀ ਮੋਦੀ ਨੇ ਜਿੱਦਣੇ ਕਾਲੇ ਕਾਨੂੰਨ ਰੱਦ ਕੀਤੇ ਸੀ ਉਹਨਾਂ ਨੇ ਆਪਣੀ ਗਲਤੀ ਮੰਨੀ ਸੀ ਕਿ ਭਾਈ ਮੈਂ ਕਿਸਾਨਾਂ ਦੇ ਉੱਤੇ ਕਾਨੂੰਨ ਥੋਪੇ ਤੇ ਹੁਣ ਮੈਂ ਕਾਨੂੰਨ ਵਾਪਸ ਲੈ ਲਈ ਕੀ ਇਹ ਜਿਹੜੀ ਕੰਗਨਾ ਰਣੌਤ ਹੈ ਇਹ ਪ੍ਰਧਾਨ ਮੰਤਰੀ ਮੋਦੀ ਤੋਂ ਉੱਪਰ ਹੈ ਇਹ ਦੱਸੇ ਬੀਜੇਪੀ ਆ ਕੇ ਔਰ ਬੀਜੇਪੀ ਦਾ ਜਿਹੜਾ ਸਟੇਟ ਯੂਨਿਟ ਹੈ ਉਹਨੂੰ ਵੀ ਆਪਣੀ ਸਥਿਤੀ ਸਪਸ਼ਟ ਕਰਨੀ ਪਊ ਚਾ ਜਾਖੜ ਸਾਹਿਬ ਹੋਣ ਕੱਲ ਇਹਨਾਂ ਦੀ ਸਟੇਟ ਲੀਡਰਸ਼ਿਪ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤਾਂ ਕਿਉਂ ਨਹੀਂ ਇਹਦੇ ਸੰਸਦਾਂ ਦੇ ਖਿਲਾਫ ਕਾਰਵਾਈ ਹੁੰਦੀ ਕਿਉਂ ਨਹੀਂ ਇਹਨੂੰ ਕੰਗਨਾ ਰਣੌਤ ਨੂੰ ਭਾਜਪਾ ਪਾਰਟੀ ਚੋਂ ਬਾਹਰ ਕਰਦੇ ਔਰ ਇਕੱਲੀ ਕੋਈ ਕੰਗਨਾ ਨਹੀਂ ਪਹਿਲਾਂ ਰਵਨੀਤ ਬਿੱਟੂ ਨੇ ਲੁਧਿਆਣੇ ਚ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲਿਆ ਕਿ ਤੁਹਾਨੂੰ ਕੁੱਟਾਂਗੇ ਤੇ ਉਹਨੂੰ ਮੰਤਰੀਪਦ ਦੇ ਕੇ ਨਵਾਜ਼ਿਆ ਕਿ ਇਹ ਹੈ ਭਾਜਪਾ ਦੀ ਪਾਲਿਸੀ ਐਂਟੀ ਸਿੱਖ ਐਂਟੀ ਕਿਸਾਨ ਸਾਹਮਣੇ ਆ ਕੇ ਜਵਾਬ ਦਿਓ ਹੰਸਰਾਜ ਹੰਸ ਨੇ ਚੋਣਾਂ ਦੇ ਦੌਰਾਨ ਕਿਸਾਨਾਂ ਦੇ ਉੱਤੇ ਜ਼ਹਿਰ ਉਗਲਿਆ ਭਾਜਪਾ ਨੇ ਕੋਈ ਐਕਸ਼ਨ ਨਹੀਂ ਲਿਆ ਸਵਾਜੇ ਸਵਾਲ ਬੜੇ ਵੱਡੇ ਖੜੇ ਨੇ ਕਿ ਇਹੋ ਜਿਹੇ ਜਿਹੜੇ ਸੰਸਦ ਨੇ ਕਿਉਂ ਨਾ ਇਹਨਾਂ ਦੇ ਉੱਤੇ ਐਨਐਸਏ ਲਾਇਆ ਜਾਏ ਅਗਰ ਪੰਜਾਬ ਦੇ ਸਿੱਖ ਨੌਜਵਾਨਾਂ ਦੇ ਉੱਤੇ ਮਾੜੀ ਜੀ ਗੱਲ ਕਰਕੇ ਐਨਐਸਏ ਲੱਗ ਜਾਂਦਾ ਤਾਂ ਇਹ ਜਿਹੜੇ ਬਿਆਨ ਕੰਗਨਾ ਚ ਸਿੱਖਾਂ ਦੇ ਖਿਲਾਫ ਦੇ ਰਹੀ ਹੈ ਕਿਸਾਨਾਂ ਦੇ ਖਿਲਾਫ ਦੇ ਰਹੀ ਹੈ ਇਹ ਤਾਂ ਦੇਸ਼ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਲਈ ਇੱਕ ਵੱਡਾ ਖਤਰਾ ਨੇ ਕਿਉਂ ਨਹੀਂ ਕਾਰਵਾਈ ਹੁੰਦੀ ਹੈ ਜੇ ਸੰਸਦਾਂ ਤੇ ਸੋ ਭਾਜਪੀ ਨੂੰ ਅਮਿਤ ਸ਼ਾਹ ਸਾਹਿਬ ਨੂੰ ਨੱਟਾ ਸਾਹਿਬ ਨੂੰ ਪ੍ਰਧਾਨ ਮੰਤਰੀ ਮੋਦੀ ਨੂੰ ਇਹ ਦੇਸ਼ ਦੀ ਜਨਤਾ ਨੂੰ ਜਵਾਬ ਦੇਣਾ ਪਊਗਾ ਕਿ ਕਿਉਂ ऐसे ਸੰਸਦਾਂ ਦੀ ਪੁਸ਼ਤ ਪਨਾਹੀ ਕਰਕੇ ਸਮਾਜ ਦੇ ਵਿੱਚ ਕਟੜਤਨ ਤੇ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।